ਇਹੀ ਧਿਆਨ ਨਾਲ ਗੱਲ ਸੁਣ ਲਓ ਹੁਣ ਮੈਂ ਹਰ ਨਾਲ ਦੇ ਨਾਮ ਵਿੱਚ ਅੰਦੋਲਨ ਤੋਂ ਬਾਅਦ ਮੈਂ ਕੱਲੇ ਕੱਲੇ ਆਪਣਾ ਜ਼ਿਲ੍ਹੇ ਦਾ ਕੱਲੇ ਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਰੂਰਸ ਕੱਢਣਾ ਤੂੰ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਾਂ ਤਾਂ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜਦਣ ਵਾਪਸ ਜਿਨ੍ਹਾਂ ਜਿਨ੍ਹਾਂ ਤੁਸੀਂ ਲੈਤੇ ਨੇਗੇ ਨਹੀਂ ਹੁਣੇ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾਂ ਬੂਹ ਤੇ ਪਹਿਲਾਂ ਨਾਲ ਵੱਡ ਜਲੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਯਾ ਇਹਨ ਤੋਂ ਇਨਾ ਪੈਸਾ ਲੈਣਾ ਜੀ ਤੇ ਜਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਗੇ ਹਨਾ ਅਗਲੇ ਲੈਣ ਵਾਲੇ ਉਹ ਡੀਐਸਪੀ ਨੂੰ ਐਸਐਚਓ ਨੂੰ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਕ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ ਪਰਚਾ ਦਰਜ ਕਰਕੇ ਵੀ ਤੋਂ ਪੈਸੇ ਵਾਪਸ ਕਰਵਾਓ ਨਾਲੇ 400 ਵੀ ਤੇ ਜਿਹੜੇ ਜਿਹੜੇ ਧਰਾਵਾਂ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਸੱਟੋ ਨਹੀਂ ਤਾਂ ਕਿਨਾ ਮੇਰਾ ਕੱਲ ਵੀ ਸਿਹਤ ਡਾਣ ਸੀ ਅੱਜ ਵੀ ਮੈਨੂੰ ਪੱਤਰਕਾਰ ਭਰਾਵਾਂ ਨੇ ਸਵਾਲ ਪੁੱਛਿਆ ਸੀਗਾ ਉਹ ਉਹਦਾ ਮੈਂ ਸਵਾਲ ਦਾ ਜਵਾਬ ਨਾ ਚੰਗੀ ਤਰ੍ਹਾਂ ਦੇ ਨਹੀਂ ਸਕਿਆ ਕੁਝ ਪੱਤਰਕਾਰ ਭਰਾਵਾਂ ਨੇ ਪੁੱਛਿਆ ਸੀਗਾ ਵੀ ਤੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਚਲੋ ਆ ਤਾਂ ਸਾਡੀ ਕਿਸਾਨੀ ਦੀ ਲੜਾਈ ਚੱਲੀ ਜਾਂਦੀ ਹੈ ਤੇ ਲਈ ਤਾਂ ਅਸੀਂ ਮਰਨ ਮਿਟਨ ਨੂੰ ਤਿਆਰ ਹਨਾ ਪੰਜਾਬ ਦੀ ਕੋਈ ਸੀ ਇੱਕ ਲੜਾਈ ਨਹੀਂ ਲੜਦੇ ਸੀ ਹਰ ਇੱਕ ਮੁੱਦੇ 'ਤੇ ਲੜਾਈ ਲੜ ਰਹੇ ਹਾਂ ਪਰ ਜਿਹੜਾ ਇੱਕ ਨਾ ਮੈਂ ਪਿੱਛੇ ਜੇ ਮੁੱ ਕਹਿੰਦੇ ਵੀ ਭਾਈ ਤੂੰ ਹੁਣ ਜੇਲ੍ਹ ਚੋਂ ਬਾਹਰ ਆਇਆ ਜਾਂ ਉਹ ਮੁੱਦਾ ਉਹ ਵੀ ਤੂੰ ਵੀ ਡਰਤਾ ਨਹੀਂ ਗਿਆ ਜਾਂ ਘਬਰਾਤਾ ਨਹੀਂ ਗਿਆ ਮੈਂ ਉਹ ਦੱਸਦਾ ਜਿਨ੍ਹਾਂ ਨੇ ਪੰਜਾਬ ਦਾ ਕਰੋੜਾ ਰੁਪਿਆ ਖਾਦਾ ਹੈ ਲੱਖਾਂ ਰੁਪਿਆ ਖਾਦਾ ਹੈ ਆ ਮੈਂ ਅਸੀਂ ਅੰਦੋਲਨ ਦੇ ਵਿੱਚ ਇੱਥੇ ਬੈਠੇ ਹਾਂ ਹੁਣ ਅਸੀਂ ਇੱਧਰ ਥੋੜਾ ਜਿਹਾ ਧਿਆਨ ਹੈ ਕਿ ਅੰਦੋਲਨ ਵਾਲੇ ਲੜਾਈ ਜਿੱਤਣ ਵਾਲਾ ਨਾ ਸਾਰੇ ਹੀ ਜਿਹੜੇ ਟਰੈਵਲਿੰਗ ਏਜੰਟ ਨੇ ਕਿ ਜਿਨ੍ਹਾਂ ਨੇ ਲੱਖਾਂ ਰੁਪਿਆ ਅੱਜ ਮੇਰੇ ਕੋਲ ਇੱਕ ਬੇਬੇ ਆ ਕੇ ਰੋਣ ਲੱਗੀ 35 ਲੱਖ ਰੁਪਿਆ ਹੁਣ ਆ ਉਹਦਾ 35 ਲੱਖ ਰੁਪਿਆ ਮੜਾ ਬਣਾਦਾ 35 ਲੱਖ ਰੁਪਿਆ ਸੀਗਾ ਉਹਦਾ ਉਹਦਾ 35 ਰੱਖ ਦੇ ਵਿੱਚੋਂ ਅੱਜ ਹੀ ਮੌਦ ਦੇ ਨਾਲ ਤਾਂ ਪਰਚਾ ਪਾਟ ਕਰਵਾਇਆ ਬਾਕੀ ਇਸ ਨੂੰ ਚਾਹਤਾ ਸੀ ਕਿ ਮੈਂ ਕਿਹਾ ਵੀ ਜਦ ਤੱਕ ਪਰਚਾ ਦਰਜ ਕਰਕੇ ਦੱਸ ਦੇਵਾਂ ਦੇ ਵਿੱਚ ਨੇ ਪੈਗੇ ਦਬਾਅ ਇਸ ਕਰਕੇ ਇਹ ਸਾਰੇ ਹੀ ਧਿਆਨ ਨਾਲ ਗੱਲ ਸੁਣ ਲਓ ਹੁਣ ਮੈਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਤੋਂ ਬਾਅਦ ਮੈਂ ਇਕੱਲੇ ਇਕੱਲੇ ਆਪਣਾ ਜਿਹਰੇ ਦਾ ਇਕੱਲੇ ਇਕੱਲੇ ਸ਼ਹਿਰਾਂ ਦਾ ਪ੍ਰੋਗਰਾਮ ਰੱਖੂੰ ਉੱਥੇ ਬੁਲਾ ਕੇ ਇਹਨਾਂ ਦਾ ਮੈਂ ਹੋਰ ਜਰੂਰਸ ਕੱਢਣਾ ਐਦੂ ਵੱਡਾ ਇਹ ਸਾਰੇ ਹੀ ਧਿਆਨ ਨਾਲ ਸੁਣ ਲੈਣ ਜਾਂ ਤਾਂ ਲੋਕਾਂ ਨੇ ਮੇਰੇ ਕੋਲੋਂ ਪੈਸੇ ਮੋੜ ਦੇਣ ਵਾਪਸ ਯੋਨਾ ਯੋਨਾ ਤੁਸੀਂ ਲੈਤੇ ਨੇ ਕਿ ਨਹੀਂ ਹੁਣ ਇਹ ਹਿਸਾਬ ਲਾ ਲੋ ਵੀ ਪਹਿਲਾਂ ਨਾਲ ਵੱਡਾ ਕਿੱਦਾ ਬੂਹ ਤੇ ਪਹਿਲਾਂ ਨਾਲ ਵੱਧ ਜਲੂਸ ਨਿਕਲੂਗਾ ਪ੍ਰਸ਼ਾਸਨ ਨੂੰ ਮੈਂ ਇੱਕ ਵਾਰ ਮੈਨੂੰ ਮੈਂ ਪ੍ਰਸ਼ਾਸਨ ਨਾਲ ਜਿਹੜੀ ਮੇਰੀ ਗੱਲ ਹੋਈ ਹੈ ਇੱਕ ਵਾਰੀ ਮੈਂ ਉਹਨਾਂ ਨੂੰ ਅਲਟੀਮੇਟਮ ਇੱਕ ਵਾਰੀ ਆਪਾਂ ਐਪਲੀਕੇਸ਼ਨ ਦੇ ਕੇ ਆਇਆ ਕਰਾਂਗੇ ਯਾ ਇਹਨਾਂ ਤੋਂ ਇਨਾ ਪੈਸਾ ਲੈਣਾ ਜੀ ਤਾਂ ਤਾਂ ਜਿਆਦਾ ਤੁਸੀਂ ਤੁਸੀਂ ਪੈਸੇ ਪ੍ਰਸ਼ਾਸਨ ਵਾਪਸ ਕਰਵਾ ਦੇ ਵੀ ਜਿੰਨੇ ਪੈਸੇ ਲਏ ਹਨਾ ਅਗਲੇ ਲੈਣ ਵਾਲੇ ਉਹ ਡੀਐਸਪੀ ਨੂੰ ਐਸਐਸਓ ਨੂੰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਕ ਐਪਲੀਕੇਸ਼ਨ ਇੱਕ ਵਾਰ ਫਿਲਹਾਲ ਐਪਲੀਕੇਸ਼ਨ ਦਿਆ ਕਰਾਂਗੇ ਪਰਚਾ ਦਰਜ ਕਰਕੇ ਵੀ ਤੋਂ ਪੈਸੇ ਵਾਪਸ ਕਰਵਾਓ ਕਹਿੰਦੇ 400 ਵੀ ਤਾਂ ਜਿਹੜੇ ਜਿਹੜੇ ਧਰਾਵਾ ਲੱਗਦੇ ਨੇ ਠੋਕ ਕੇ ਇਹਨਾਂ ਨੂੰ ਅੰਦਰ ਛੱਡੋ ਨਹੀਂ ਸਕ। ਇਸ ਤੋਂ ਬਾਅਦ ਜਦੋਂ ਕੋਈ ਨਹੀਂ ਮਸਲਾ ਹੱਲ ਲਊਗਾ ਤਾਂ ਫਿਰ ਇਸ ਤੋਂ ਬਾਅਦ ਇਹ ਹਿਸਾਬ ਲਾ ਲਓ ਵੀ ਇਹਨਾਂ ਦਾ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਹੈ ਇਹਦੀ ਮੈਂ ਜੜ ਪੱਟ ਕੇ ਹਟਣੀ ਹੈ ਜੜ ਖਤਮ ਕਰਕੇ ਹਟਣੀ ਹੈ। ਆ ਮੇਰੇ ਨਾਲ ਮੇਰੇ ਬਾਪੂਆਂ ਨੇ ਮੇਰੇ ਨਾਲ ਸਾਥ ਹੀ ਇਸ ਕਰਕੇ ਵੱਧ ਦਿੱਤਾ ਕਿ ਸਾਡਾ ਪੁੱਤ ਸਾਡਾ ਨੌਜਵਾਨ ਸਾਡੇ ਦੀ ਸਾਡੇ ਨੌਜਵਾਨ ਦੀ ਲੜਾਈ ਲੜ ਰਿਹਾ ਕਿਉਂਕਿ ਸਾਡਾ ਪੰਜਾਬ ਆ ਜਿਹੜਾ ਬੇਲਾ ਹੋ ਗਿਆ ਸਾਡੇ ਵੀ ਬਾਪੂ ਜੀ ਇਹ ਸਮਾਂ ਗੱਲ ਦਾ ਆ। ਇਹਨਾਂ ਨੇ ਇਹ ਬੜਾਈ ਚੀਜ਼ ਬਾਰੇ ਸਮਝਿਆ 20000 ਰੁਪਏ ਦਾ ਕੰਮ 20 30 ਲੱਖ ਚ ਕਰ ਰਹੇ ਨੇ ਇਹ ਲੋਕ ਫਰਜ਼ ਕਰੋ ਤੁਸੀਂ ਪੈਸਾ ਕਮਾਉਣਾ 1 ਲੱਖ ਰੁਪਏ ਕਮਾ ਲਓ ਯਾਰ 1 ਲੱਖ ਰੁਪਏ ਬਈ ਕਿੱਟੀ ਵੱਡੀ ਕਮਾਈ ਆ ਆਪਾਂ ਇੱਕ ਚੀਜ਼ ਦੇਖੋ ਆਪਾਂ ਖੇਤੀ ਕਰਨ ਵਾਲੇ ਬੰਦੇ ਆ ਸਾਰੇ ਜਾਂ ਮਜ਼ਦੂਰੀ ਕਰਨ ਵਾਲੇ ਆਪਾਂ ਨੂੰ ਆਪਾਂ ਨੂੰ ਕਿੰਨਾ ਕੁ ਬਾਤ ਆ ਫਸਲਾਂ ਚ ਇਹ ਬੰਦੇ ਰੋਜ਼ ਦਾ 20 20 ਇੱਕ ਇੱਕ ਬੰਦਾ ਇੱਕ ਕਰੋੜ ਰੁਪਏ ਕਮਾ ਰਿਹਾ ਰੋਜ਼ ਇੱਕ ਇੱਕ ਕਰੋੜ ਰੁਪਈਆ ਅੱਡੀ ਬੱਡੀ ਬੰਦੇ ਕਮਾਈ ਕਰ ਰਹੇ ਨੇ ਲੀਡਰਾਂ ਨੂੰ ਉਹਨਾਂ ਨੂੰ ਇੰਨਾ ਪੈਸਾ ਵਰਤਾਉਂਦੇ ਨੇ ਇਹ ਚੈਨਲਾਂ ਦੇ ਉੱਪਰ ਝੂਠੀਆਂ ਐਡੀਆਂ ਮਸ਼ਹੂਰੀਆਂ ਕਰਦੇ ਨੇ ਹਰ ਇੱਕ ਬੰਦਾ ਜਿਹੜੇ ਚੈਨਲਾਂ ਦੇ ਵੱਡੇ ਚੈਨਲਾਂ ਤੇ ਮਸ਼ਹੂਰੀਆਂ ਨਹੀਂ ਆਉਂਦੀਆਂ ਉਹ ਸਭ ਤੋਂ ਵੱਡੇ ਠੱਗ ਹੀ ਉਹ ਨੇਗੇ ਜਿਹੜੇ ਇਹ ਬੈਠੇ ਨੇ ਇਹਨਾਂ ਜਿਹੜੇ ਚੈਨਲਾਂ ਦੇ ਉੱਪਰ ਲੋਕਾਂ ਨੂੰ ਕਿਵੇਂ ਗਮਰਾਹ ਕਰਦੇ ਨੇਗੇ ਇਹ ਮਾਫੀਆ ਦੀ ਜੜ ਪੱਟਣੀ ਆ ਜੇ ਤੁਸੀਂ ਕੰਮ ਕਰਨਾ ਤਾਂ ਜੀ ਸਾਡੇ ਨੌਜਵਾਨਾਂ ਨੂੰ ਵਦੇਸ਼ ਫਿਰ ਵੀ ਜਾ ਰਹੇ ਨੇ ਉਹਨਾਂ ਨੇ ਨਹੀਂ ਰਹਿੰਦੇ ਮੈਂ ਤਾਂ ਪਹਿਲੇ ਤਾਂ ਕਹਿਣਾ ਵੀ ਉਹਦੇ ਪੰਜਾਬ ਦੇ ਵਿੱਚ ਕੰਮ ਕਰੋ ਪਰ ਫਿਰ ਵੀ ਇਹ ਜੇ ਲੈਣਾ ਤਾਂ 50000 ਰੁਪਏ ਦੇ ਵਿੱਚ ਵੀਜ਼ਾ ਲੱਗਦਾ ਬਦ ਤੋਂ ਬਦ 10000 ਦਾ ਕੰਮ ਆ ਤੇ 20-30000 ਰੁਪਏ ਕਮਾ ਲਿਆ ਕਰੋ ਇਹ ਮਾਫੀਆ ਜੇ ਇਹ ਨਾ ਸੁਧਰਿਆ ਤਾਂ ਇਹ ਮਾਫੀਆ ਖਤਮ ਕਰਕੇ ਹਟਣਾ ਕਿਉਂਕਿ ਸਰਕਾਰਾਂ ਦੀ ਇਹਦੇ ਵਿੱਚ ਮਿਲੀ ਭੁਗਤੀ ਹੈ ਕਿਸੇ ਨੇ ਅੱਜ ਤੱਕ ਇਹ ਮਾਫੀਆ ਦੇ ਉੱਪਰ ਕੋਈ ਨਹੀਂ ਬੋਲਿਆ ਇਹ ਪਤਾ ਭਾਈ ਕਿਉਂ ਨਹੀਂ ਬੋਲਦੇ ਸਰਕਾਰੀ ਬੰਦੇ ਸਰਕਾਰਾਂ ਤੋਂ ਕਾਰਵਾਈ ਕਿਉਂ ਨਹੀਂ ਕਰਦੀਆਂ ਇਹ ਨਸ਼ੇ ਤੋਂ ਵੱਡਾ ਮਾਫੀਆ ਹੈ ਸੀਰ ਹਿਸਾਬ ਨਾਲ ਉਹਨੇ ਜੀ 1-1 ਕਰੋੜ ਰੁਪਏ ਬੰਦਾ ਰੋਜ਼ ਕਮਾ ਰਹ ਜਿਹੜਾ ਬੰਦਾ ਹੁਣ 1 ਕਰੋੜ ਰੁਪਏ ਕਮਾ ਰਿਹਾ ਉਹ ਜੇ ਸਰਕਾਰ ਨੂੰ 20 ਲੱਖ ਰੁਪਏ ਦੇ ਦਿੱਤੇ ਵਿੱਚ ਕੀ ਮਰਦਾ ਹੋ? ਤਾਂ ਇਹ ਮਾਫੀ ਤੇ ਇਨਸਿਕ ਹੁੰਦਾ ਕੋਈ ਬੋਲੇ। ਸਹੀ। ਇਸ